ਧੰਨਵਾਦ ਜੀ ਬਹੁਤ ਬਹੁਤ। ਬਹੁਤ ਖੁਸ਼ੀ ਹੋ ਰਹੀ ਹੈ ਜੀ। ਆਫਟਰ ਮੈਰਿਜ ਅਸੀਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਸਾਰੀ ਮੈਨੇਜਮੈਂਟ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਜ਼ਿੰਦਗੀ ਨਵੀਂ ਪਾਰੀ ਸ਼ੁਰੂ ਕੀਤੀ ਹੈ, ਸ਼ੁਕਰਾਨਾ ਕਰਨ ਆਏ ਮਹਾਰਾਜ ਦਾ।
ਹਾਂਜੀ।
ਅੱਗੇ ਓਲੰਪਿਕ ਦੇ ਵਿੱਚ ਕੀ ਸੋਚਿਆ ਹੈ?
ਬਿਲਕੁਲ ਜੀ, ਅੱਗੇ ਵਰਲਡ ਕੱਪ ਆ ਪਹਿਲੇ, ਫਿਰ ਓਲੰਪਿਕ ਆ, ਤੇ ਇਹੀ ਰਹੇਗਾ ਕਿ ਅਸੀਂ ਆਪਣਾ ਬੈਸਟ ਦਈਏ ਤੇ ਮੈਡਲ ਲੈ ਕੇ ਆਈਏ।
ਸੋ ਇਸ ਤੋਂ ਇਲਾਵਾ ਦੇਖੀਏ ਤਾਂ ਵਿਆਹ ਤੋਂ ਬਾਅਦ ਕਿਸ ਤਰ੍ਹਾਂ ਦੀ ਚੇਂਜਸ ਆਏ ਨੇ ਲਾਈਫ ਦੇ ਵਿੱਚ ਤੇ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ ਔਰ ਪਰਿਵਾਰ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ?
ਬਿਲਕੁਲ ਜੀ, ਵਿਆਹ ਤੋਂ ਬਾਅਦ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਹਸਬੈਂਡ ਦੀ, ਤੇ ਬਹੁਤ ਵਧੀਆ ਲੱਗ ਰਿਹਾ ਵਿਆਹ ਤੋਂ ਬਾਅਦ, ਤੇ ਕਿਉਂਕਿ ਸਾਡੀ ਆਲਰੇਡੀ ਅੰਡਰਸਟੈਂਡਿੰਗ ਬਹੁਤ ਵਧੀਆ ਆ ਤੇ ਅੱਗੇ ਆਉਣ ਵਾਲਾ ਟਾਈਮ ਬਹੁਤ ਵਧੀਆ ਜਾਏਗਾ।
ਸੋ ਪੂਰਾ ਭਾਰਤ ਹੀ ਨਹੀਂ, ਤੁਹਾਨੂੰ ਪੂਰੇ ਵਿਸ਼ਵ ਨੇ ਪਲਕਾਂ 'ਤੇ ਚੁੱਕਿਆ ਜਦੋਂ ਵੀ ਇਹ ਓਲੰਪਿਕ ਹੋਇਆ। ਉਸ ਤੋਂ ਬਾਅਦ ਤੁਸੀਂ ਇੱਥੇ ਆਏ ਹੋ ਔਰ ਵਿਆਹ ਹੋਇਆ, ਬਹੁਤ ਸ਼ੁਕਰੀਆ ਕਰਨ ਵਾਸਤੇ ਦਰਬਾਰ ਸਾਹਿਬ ਪਹੁੰਚੇ ਹੋ ਜੀ। ਇਸ ਤੋਂ ਇਲਾਵਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਪ੍ਰੋਜੈਕਟ ਰਹਿਣਗੇ, ਕਿਸ ਤਰ੍ਹਾਂ ਦੇ ਜਿਹੜੇ ਖੇਡਾਂ ਦੇ ਵਿੱਚ ਕਿਸ ਤਰ੍ਹਾਂ ਦੀ ਉਡਾਰੀ ਰਹਿਣਗੇ?
ਬਿਲਕੁਲ ਜੀ, ਸਾਡਾ ਮੇਨ ਟਾਰਗੇਟ ਇਹੀ ਆ ਕਿ ਆਪਣਾ ਜੋ ਅੱਗੇ ਆਉਣ ਵਾਲਾ ਜਿਹੜਾ LA Olympic ਆ, ਵਰਲਡ ਕੱਪ ਆ, ਤੇ ਉਹ ਖੇਲੀਏ ਤੇ ਆਪਣਾ ਦੇਸ਼ ਲਈ ਅਸੀਂ ਮੈਡਲ ਲੈ ਕੇ ਆਈਏ ਦੋਵੇਂ। ਤੇ ਅੱਗੇ ਜੋ ਫਿਊਚਰ ਆ ਆਫਟਰ ਹਾਕੀ ਜੇ ਛੱਡਾਂਗੇ ਵੀ, ਅਸੀਂ ਇਹੀ ਆਪਣੇ ਮਨ 'ਚ ਰੱਖਾਂਗੇ ਕਿ ਅਸੀਂ ਹਾਕੀ ਦੇ ਨਾਲ ਜੁੜੇ ਰਹੀਏ ਲਾਈਫ ਟਾਈਮ।
ਵਾਈਫ ਸਪੋਰਟ ਕਰ ਰਹੇ ਹੋ ਪੂਰੀ?
ਬਿਲਕੁਲ ਜੀ, ਬਹੁਤ ਜ਼ਿਆਦਾ।
ਬਹੁਤ ਵਧੀਆ ਲੱਗ ਰਿਹਾ ਆ। ਮੈਂ ਉਦਿਤਾ ਦੂਹਨ, ਮਨਦੀਪ ਸਿੰਘ ਦੀ ਵਾਈਫ। ਤੇ ਨਹੀਂ, ਅੱਜ ਦਰਬਾਰ ਸਾਹਿਬ ਅਸੀਂ ਆਏ ਆ ਤੇ ਮੈਨੇਜਮੈਂਟ ਜਿਹੜੀ ਹੈਗੀ ਇੱਥੇ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡਾ ਬਹੁਤ ਵਧੀਆ welcome ਕੀਤਾ ਉਹਨਾਂ ਨੇ। ਤੇ ਬਸ ਹਜੇ ਮੱਥਾ ਟੇਕਣਾ ਆ ਤੇ ਮਿੱਤਾ ਕੋਚ ਸਾਹਿਬ ਵੀ ਨਾਲ ਹੀ ਨੇ, ਉਹਨਾਂ ਨੇ ਬਹੁਤ ਵਧੀਆ welcome ਕੀਤਾ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਤੇ ਮੱਥਾ ਟੇਕ ਕੇ ਬਸ ਰੱਬ ਤੋਂ ਸੁੱਖ ਹੀ ਮੰਗਣੀ ਆ ਕਿ ਇੱਦਾਂ ਹੀ ਮਿਹਰ ਭਰਾ ਹੱਥ ਸਾਡੇ ਤੇ ਰੱਖਣ ਜ਼ਿੰਦਗੀ ਭਰ, ਬਸ ਆਹੀ ਹੈ।
ਗੇਮ ਜੇ ਤੁਸੀਂ ਦੇਖੀ ਹੈ ਮਨਦੀਪ ਹੋਰਾਂ ਦੀ, ਤੇ ਗੇਮ ਦੇ ਜ਼ਿਆਦਾ ਫੈਨ ਹੋ ਜਾਂ ਇਹਨਾਂ ਦੀ ਲੁੱਕ ਦੇ ਜ਼ਿਆਦਾ ਫੈਨ ਹੋ?
ਅਸੀਂ ਦੋਵੇਂ ਹੀ ਹਾਕੀ ਖੇਡਦੇ ਹਾਂ ਤੇ ਸਾਡੇ ਲਈ ਹੋਰ ਜ਼ਿਆਦਾ ਵਧੀਆ ਹੈ ਕਿ ਆਪਾਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਜ਼ਿਆਦਾ ਕਰਦੇ ਹਾਂ ਤੇ ਕਿਉਂਕਿ ਇੱਕ ਦੂਜੇ ਦਾ ਗੇਮ ਦੇਖਦੇ ਹਾਂ ਤੇ ਜਿਹੜੀ ਵੀ ਕਮੀ ਹੁੰਦੀ ਹੈ ਉਹ ਜਾਂ ਫਿਰ ਵਧੀਆ ਚੀਜ਼ ਕੀਤੀ ਹੁੰਦੀ ਹੈ, ਉਹ ਐਪਰੀਸ਼ੀਏਸ਼ਨ ਵੀ ਹੁੰਦੀ ਹੈ ਇੱਕ ਦੂਜੇ ਨਾਲ। ਤੇ ਦੋਵਾਂ ਚੀਜ਼ਾਂ ਦੀ ਫੈਨ ਆ ਓਬਵੀਅਸਲੀ, ਤੇ ਅੱਗੇ ਵੀ ਇੱਦਾਂ ਹੀ ਚੱਲੂਗਾ ਵਧੀਆ ਅੰਡਰਸਟੈਂਡਿੰਗ ਨਾਲ।
ਗੇਮ ਬਾਰੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਕਿ ਕਿਵੇਂ ਦੀ ਗੇਮ ਹੋਣੀ ਚਾਹੀਦੀ ਹੈ ਜਾਂ ਕਿਵੇਂ ਅਸੀਂ ਹੋਰ ਵਧੀਆ ਖੇਡ ਸਕਦੇ ਹਾਂ?
ਹਾਂਜੀ, ਬਿਲਕੁਲ ਹੁੰਦੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਸਾਡੀ ਸੈਲਫ ਇੰਪਰੂਵਮੈਂਟ ਜਿਹੜੀ ਹੈਗੀ ਆ, ਹੋਰ ਵਧੀਆ ਹੁੰਦੀ ਹੈ ਸਾਡੀ ਤੇ ਹੋਰ ਵਧੀਆ ਹੋਊਗੀ, ਕਿਉਂਕਿ ਹਰ ਇੱਕ ਗੇਮ ਤੋਂ ਬਾਅਦ ਅਸੀਂ ਇੱਕ ਦੂਜੇ ਤੋਂ ਪੁੱਛਦੇ ਹਾਂ, ਇੱਕ ਦੂਜੇ ਦਾ ਗੇਮ ਵੇਖਦੇ ਹਾਂ ਕਿ ਕੀ ਰਿਹਾ ਸੀ, ਕਿੱਦਾਂ ਆ ਤੇ ਕਿੱਦਾਂ ਹੋਣਾ ਚਾਹੀਦਾ ਸੀ ਤੇ ਓਬਵੀਅਸਲੀ ਉਹ ਫਿਰ ਅੱਗੇ ਦੇ ਫਿਊਚਰ ਲਈ ਸਾਨੂੰ ਅੱਗੇ ਦੇ ਮੈਚਿਸ ਲਈ ਵਧੀਆ ਪਰਫਾਰਮੈਂਸ।
ਆਖਰੀ ਸਵਾਲ ਕਿ ਜਿਵੇਂ ਖਿਡਾਰੀ ਵਾਸਤੇ ਡਾਈਟ ਬਹੁਤ ਜ਼ਰੂਰੀ ਹੁੰਦੀ ਹੈ, ਸੋ ਡਾਈਟ ਦਾ ਕਿਵੇਂ ਧਿਆਨ ਰੱਖਦੇ ਹੋ? ਦੋਵਾਂ ਦੀ ਸੇਮ ਹੁੰਦੀ ਹੈ ਜਾਂ ਵੱਖ-ਵੱਖ ਹੁੰਦੀ ਹੈ?
ਨਹੀਂ, ਹੁਣ ਤਾਂ ਸੇਮ ਹੀ ਹੁੰਦੀ ਆ, ਕਿਉਂਕਿ ਦੋਵੇਂ ਹੋਕੀ ਪਲੇਅਰਸ ਨੇ ਤੇ ਇੱਕ ਦੂਜੇ ਦੀ ਅੰਡਰਸਟੈਂਡਿੰਗ ਉਹ ਡਾਈਟ ਬਾਰੇ ਫਿਰ ਜ਼ਿਆਦਾ ਵੱਧ ਜਾਂਦੀ ਆ। ਸਭ ਕੁਝ ਚੀਜ਼ਾਂ ਸੇਮ ਹੀ ਨੇ ਤੇ ਵਧੀਆ ਚੱਲ ਰਿਹਾ ਆ, ਅੱਗੇ ਵਧੀਆ ਚੱਲੂਗਾ।
Thank you.
Thank you.